ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ ਜਾਣੇ? ਠੀਕ ਹੋ? ਉਮੀਦ ਆ ਕਿ ਠੀਕ ਠਾਕ ਹੋਵੋਗੇ। ਤੁਸੀਂ ਕਦੇ ਸੁਣਿਆ ਕਿ ਕੋਈ ਕੁੜੀ ਵਿਆਹ ਤੋਂ ਪਹਿਲਾਂ, ਅੰਗੇਜਮੈਂਟ ਹੋਣ ਤੋਂ ਬਾਅਦ ਆਪਣੇ ਫਿਆਂਸੇ ਦੇ ਨਾਲ ਕਿਤੇ ਟ੍ਰਿਪ ਤੇ ਜਾਂਦੀ ਹੋਵੇ? ਉਹਨੂੰ ਤੁਸੀਂ ਕੀ ਕਹੋਗੇ? ਵਿਆਹ ਤੋਂ ਬਾਅਦ ਤਾਂ ਆਪਾਂ ਕਹਿੰਦੇ ਹਾਂ, ਜਦੋਂ ਕੋਈ ਘੁੰਮਣ ਜਾਵੇ ਹਸਬੈਂਡ ਵਾਈਫ ਤਾਂ ਕਹਿੰਦੇ ਹਾਂ ਹਨੀਮੂਨ ਤੇ ਚੱਲੇ ਨੇ। ਅੱਜ ਇੱਦਾਂ ਦੀ ਇੱਕ ਕੁੜੀ ਦੇ ਨਾਲ ਤੁਹਾਨੂੰ ਮਿਲਾਉਣੀ ਆ ਮੈਂ। ਵੀਡੀਓ ਨੂੰ ਸਕਿਪ ਨਾ ਕਰਿਓ। ਅੱਜ ਦੀ ਵੀਡੀਓ ਥੋੜ੍ਹੀ ਜਿਹੀ ਲੰਮੀ ਹੋਊਗੀ, ਪਰ ਇੱਕ ਹੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਮੈਂ ਕੁਝ ਤਿੰਨ ਚਾਰ ਵਲੌਗਰਸ ਦੀਆਂ ਕਰਤੂਤਾਂ ਦੱਸਣੀਆਂ ਨੇ। ਤਾਂ ਚਲੋ ਕਰਦੇ ਹਾਂ ਵੀਡੀਓ ਨੂੰ ਸਟਾਰਟ।
ਦੇ ਬਿਨਾਂ ਇੱਜ਼ਤ ਨਹੀਂ ਹੈ।
ਹੁਣ ਦਿਖਾ ਦੀ ਕੇ ਘਰ।
ਇੱਕ ਮੈਸੇਜ ਹੈ ਸਾਰੀ ਕੁੜੀਆਂ ਨੂੰ, ਆ ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਨਾ ਆਹ YouTube ਤੇ, ਇਹਦੇ ਨਾਲ ਵਿਆਹ ਕਰਾ ਲਿਆ, ਉਹ ਛੱਡਤਾ, ਉਹਦੇ ਨਾਲ ਕਰਾ ਲਿਆ, ਉਹਨੂੰ ਕਰਾ ਲਿਆ, ਫਿਰ ਤੀਜਾ ਰੱਖ ਲਿਆ। ਇਹ ਫਿਰ ਜਿਹੜਾ ਬੰਦਾ ਇੱਕ ਦਾ ਨਹੀਂ ਨਾ ਹੋਇਆ, ਕਿਸੇ ਦਾ ਵੀ ਨਹੀਂ ਹੁੰਦਾ। ਇੱਕ ਦਾ ਬਣ ਕੇ ਰਹੋ ਸਾਲਾ, ਚਾਹੇ ਚੰਗਾ ਚਾਹੇ ਮਾੜਾ। ਬੰਦੇ ਬਿਨਾਂ ਜਨਾਨੀ ਇੱਜ਼ਤ ਨਹੀਂਗੀ ਔਰ ਜਨਾਨੀ।
लवली ने बाहर भेजी थी मैंने, मैं बाहर देख लवली तेरा है।
ਹਾਂਜੀ, ਤਾਂ ਮੈਂ ਜਿਹੜੀ ਇਹ ਗੱਲ ਕੀਤੀ ਸੀ, ਥੋੜ੍ਹਾ ਤੁਹਾਨੂੰ ਹਿੰਟ ਦੇ ਦਾਂ। ਮੈਂ Sonu kaur ਦੀ ਗੱਲ ਕਰਨ ਜਾ ਰਹੀ ਹਾਂ। Sonu kaur ਜਿਹੜੀ ਹੈਗੀ ਆ, ਪੈਕਿੰਗਾਂ ਸ਼ੈਕਿੰਗਾਂ ਚੱਲ ਰਹੀਆਂ ਨੇ। ਮੈਡਮ ਨੇ ਕਹਿੰਦੀ ਸਰਪ੍ਰਾਈਜ਼ ਦੇਣਾ ਤੁਹਾਨੂੰ, ਅਸੀਂ ਕਿਤੇ ਘੁੰਮਣ ਚੱਲੇ ਹਾਂ। ਕੱਪੜੇ ਕੁੱਪੜੇ ਬੈਗ ਦੇ ਵਿੱਚ ਪੈਕ ਕੀਤੇ ਜਾ ਰਹੇ ਨੇ। ਹੋ ਸਕਦਾ ਵੀ ਚਾਰ ਪੰਜ ਜਾਂ ਹਫ਼ਤੇ ਦੇ ਲਈ ਜਾਵੇ, ਠੀਕ ਹੈ। ਕਿਹਦੇ ਨਾਲ ਜਾ ਰਹੀ ਆ? ਹੰਡਰਡ ਪਰਸੈਂਟ deep ਦੇ ਨਾਲ ਜਾ ਰਹੀ ਹੈ। ਤਾਂ ਵਿਆਹ ਤੋਂ ਪਹਿਲਾਂ ਫਿਰ ਆਪਾਂ ਇਹਨੂੰ ਕੀ ਕਹਿ ਸਕਦੇ ਹਾਂ? ਵਿਆਹ ਤੋਂ ਪਹਿਲਾਂ ਹਨੀਮੂਨ ਤੇ ਜਾ ਰਹੀ ਹੈ। ਹੁਣ ਇਹ ਚੰਗਿਆਂ ਘਰਾਂ ਦੀਆਂ ਕੁੜੀਆਂ ਕਰਦੀਆਂ ਨੇ ਇਹੋ ਜਿਹੇ ਕੰਮ? ਇਹ ਤੁਸੀਂ ਆਪ ਹੀ ਅੰਦਾਜ਼ੇ ਲਾ ਲਓ। ਇਸ ਮੁੱਦੇ ਤੇ ਆਪਾਂ ਥੋੜ੍ਹੀ ਜਿਹੀ ਗੱਲ ਰੋਕ ਕੇ ਕਰਦੇ ਹਾਂ। ਤਾਂ ਚਲੋ ਜੀ, ਜ਼ਿਆਦਾ ਦੇਰੀ ਨਾ ਕਰਦੇ ਹੋਏ ਇਹਦੀ ਭੈਣ ਦੇ ਬਾਰੇ ਕੁਝ ਗੱਲਾਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੀ ਹਾਂ ਮੈਂ, ਕਿਉਂਕਿ ਕਾਫੀ ਟਾਈਮ ਹੋ ਗਿਆ, ਤਕਰੀਬਨ ਮੇਰੇ ਹਿਸਾਬ ਨਾਲ ਇੱਕ ਮਹੀਨੇ ਵਾਂਗੂ ਹੀ ਹੋ ਗਿਆ ਆਪਾਂ ਇਹਦੇ ਉੱਪਰ ਕੋਈ ਵੀ ਵੀਡੀਓ ਨਹੀਂ ਪਾਈ। ਪਰ ਇਹਨੇ ਮੈਨੂੰ ਮਜਬੂਰ ਕਰਤਾ ਵੀ ਹੁਣ ਮੈਂ ਫੇਰ ਇਹਦੇ ਤੇ ਕੋਈ ਵੀਡੀਓ ਪਾਵਾਂ, ਕਿਉਂਕਿ ਜਦੋਂ ਵੀ ਇਹ ਕੋਈ ਗਲਤ ਗੱਲ ਕਰੂਗੀ, ਜਿੱਥੇ ਮੈਨੂੰ ਲੱਗੂਗਾ ਵੀ ਇਹਨੇ ਕੁਛ ਇੱਦਾਂ ਦਾ ਬੋਲ ਦਿੱਤਾ, ਤਾਂ ਮੈਂ ਤਾਂ ਬਈ ਬੋਲੂੰਗੀ ਜਿੱਥੇ ਮੈਨੂੰ ਬੋਲਣਾ ਚਾਹੀਦਾ। ਤਾਂ ਚਲੋ ਕਰਦੇ ਹਾਂ ਆਪਾਂ ਗੱਲ ਕਿ ਇਹਨੇ ਇੱਦਾਂ ਦਾ ਕੀ ਕਿਹਾ। ਇਹਨੇ ਇੱਕ ਵਲੌਗ ਪਾਇਆ ਜਿਹਦੇ ਵਿੱਚ ਇਹਨੇ ਜਿਹੜੇ ਰਿਪਲਾਈ ਸੀਗੇ ਉਹ ਦਿੱਤੇ ਨੇ। ਆਸਕ ਮੀ ਕੁਐਸਚਨ ਇੰਸਟਾਗ੍ਰਾਮ ਤੇ ਪਾਤਾ, ਜਿਨ੍ਹਾਂ ਨੇ ਇਹਨੂੰ ਕੁਐਸਚਨ ਪੁੱਟ ਕੀਤੇ ਉਹਨਾਂ ਨੂੰ ਇਹਨੇ ਜਵਾਬ ਦਿੱਤੇ ਨੇ। ਜਵਾਬ ਇਹਨੇ ਟਾਵੇਂ ਟਾਵੇਂ ਕੁਐਸਚਨਸ ਦੇ ਦਿੱਤੇ ਆ। ਜਦੋਂ ਕੋਈ ਮਾੜਾ ਬੋਲਦਾ ਇਹਨੇ ਉਹਨਾਂ ਦਾ ਜਵਾਬ ਨਹੀਂ ਦਿੱਤਾ, ਤਾਂ ਫਿਰ ਉਹਨਾਂ 'ਚ ਇੱਕ ਸਵਾਲ ਇੱਦਾਂ ਦਾ ਸੀ ਜਿਹਦਾ ਇਹਨੇ ਜਵਾਬ ਦਿੱਤਾ, ਤੇ ਉਹ ਜਵਾਬ ਮੈਨੂੰ ਲੱਗਦਾ ਇਹਨੂੰ ਦੇਣਾ ਨਹੀਂ ਚਾਹੀਦਾ ਸੀ, ਕਿਉਂਕਿ ਕਿਸੇ ਦਾ ਦਿਲ ਊਂ ਤਾਂ ਬੜੀਆਂ ਗੱਲਾਂ ਕਰਦੀ ਹੈ, ਕਿਸੇ ਦਾ ਦਿਲ ਨਾ ਦੁਖਾਓ, ਇਹ ਨਾ ਕਰੋ, ਉਹ ਨਾ ਕਰੋ। ਕਿਉਂ ਇਹ ਤੂੰ ਆਪ ਕਿਸੇ ਦਾ ਕਿਉਂ ਦਿਲ ਦੁਖਾਉਂਦੀ ਹੈ ਬਈ? ਆਹ ਦੇਖਿਓ ਜ਼ਰਾ,
ਵੀ ਹੋਣਗੇ, ਕਈ ਬੈਡ ਕਮੈਂਟ ਵੀ ਹੁੰਦੇ ਆ ਤੇ ਕਈ ਵਧੀਆ ਕਮੈਂਟ ਵੀ ਹੁੰਦੇ ਆ, ਕਈ ਬੰਦੇ ਸਪੋਰਟ ਵਿੱਚ ਵੀ ਨੇ ਤੇ ਕਈ ਆਪਣੇ ਵਿਰੁੱਧ ਵੀ ਨੇ, ਹਨਾ।
ਦੇਖ ਸਕਦੇ ਹੋ ਤੁਸੀਂ, ਸੁਣੀ ਚੱਲਿਓ।
ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਸਪੋਰਟ ਜੋ ਕਰਦੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਹਨਾ। ਬਹੁਤ ਜ਼ਿਆਦਾ ਰਿਸਪੈਕਟ ਕਰਦੀ ਹਾਂ ਮੈਂ ਉਹਨਾਂ ਦੀ ਜੋ ਮੈਨੂੰ ਸਪੋਰਟ ਕਰਦੇ ਆ।
ਹੂੰ
ਐਂਡ ਜੋ ਮੈਨੂੰ ਗਲਤ ਸਲਤ ਬੋਲਦੇ ਆ, ਜੋ ਵੀ ਬੋਲਦੇ ਆ, ਹਨਾ, ਉਹ ਉਹਨਾਂ ਦੀ ਥਿੰਕਿੰਗ ਹੈ ਨਾ, ਉਹ ਕੀ ਸੋਚਦੇ ਆ।
ਕਈ ਬੈਡ ਕਮੈਂਟ ਵੀ ਕਰਦੇ ਨੇ, ਕਈ ਚੰਗੇ ਕਮੈਂਟ ਵੀ ਕਰਦੇ ਨੇ, ਕਈ ਸਾਥ ਸਪੋਰਟ ਵੀ ਕਰਦੇ ਨੇ ਤੇ ਕਈ ਵਿਰੁੱਧ ਵੀ ਨੇ। ਵਿਰੁੱਧ ਨੂੰ ਦੱਸ ਤੂੰ ਕਿਹੜੀ ਇਲੈਕਸ਼ਨ ਦੀ ਜਿਹੜੀ ਹੈਗੀ ਆ ਉਹਦੇ ਵਿੱਚ ਇਲੈਕਸ਼ਨ ਪਾਰਟੀ ਦੇ ਵਿੱਚ ਖੜੀ ਆ ਵੀ ਤੇਰੇ ਵਿਰੁੱਧ ਹੋਏ ਫਿਰਦੇ ਆ? ਨਾ ਤਾਂ ਲੋਕ ਤੈਨੂੰ ਸਪੋਰਟ ਕਰ ਰਹੇ ਆ, ਨਾ ਹੀ ਕੋਈ ਤੇਰੇ ਵਿਰੁੱਧ ਆ। ਕਿਉਂਕਿ ਤੁਹਾਨੂੰ ਜਿਹੜੇ ਲੋਕ ਦੇਖਦੇ ਨੇ ਨਾ, ਸਿਰਫ ਤੁਹਾਡਾ ਮਜ਼ਾਕ ਉਡਾਉਣ ਦੀ ਖਾਤਰ ਦੇਖ ਰਹੇ ਨੇ। ਸਿਰਫ ਇਹ ਦੇਖਦੇ ਨੇ ਵੀ ਤੁਸੀਂ ਕਿਸ ਹੱਦ ਤੱਕ ਗਿਰ ਸਕਦੇ ਹੋ ਨੀਚੇ। ਕੋਈ ਹੋਊਗਾ ਕੋਈ ਇੱਕ ਅੱਧਾ ਕਮੈਂਟ ਜਿਹੜਾ ਤੁਹਾਡੇ ਹੱਕ 'ਚ ਹੋਊਗਾ, ਜ਼ਿਆਦਾਤਰ ਲੋਕ ਤੁਹਾਨੂੰ ਲਾਹਨਤਾਂ ਹੀ ਪਾਉਂਦੇ ਨੇ। ਠੀਕ ਹੈ, ਅੱਗੇ ਦੇਖਿਓ।
ਉਹ ਮੈਨੂੰ ਕਰਦੇ ਆ, ਮੈਂ ਉਹਨਾਂ ਨੂੰ ਕਰਦੀ ਆ।
ਹੂੰ
ਰਿਸਪੈਕਟ ਦੀ ਗੱਲ ਹੁੰਦੀ ਆ ਨਾ, ਰਿਸਪੈਕਟ ਕਰਦੇ ਆ ਤੇ ਮੈਂ ਵੀ ਉਹਨਾਂ ਦੀ ਰਿਸਪੈਕਟ ਕਰਦੀ ਆ। ਤੇ ਕਹਿੰਦੇ ਲੋਕ ਨਾ ਬਹੁਤ ਕੁਝ ਬੋਲਦੇ ਆ ਵੀ ਇਹ ਕਰਦੇ ਆ, ਉਹ ਕਰਦੇ ਆ, ਇਹ ਤੋਂ ਸਬਜ਼ੀ ਕਟਵਾਉਂਦੀ ਆ, ਇਹ ਕਰਦੀ ਆ। ਉਹਨਾਂ ਨੂੰ ਮੈਂ ਤੁਹਾਨੂੰ ਦੱਸਦਾ, ਉਹਨਾਂ ਨੂੰ ਕੁਕਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਆ, ਸੋ ਉਹ ਤਾਂ ਕਰਕੇ ਕੁਕਿੰਗ ਕਰਦੇ ਆ ਤੇ ਮੈਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ ਕੁਕਿੰਗ ਕਰਨੀ।
ਰਿਸਪੈਕਟ। ਹੂੰ
ਅਸੀਂ ਦੋਨੋਂ ਰਲ ਮਿਲ ਕੇ ਕਰਦੇ ਆ ਸਾਰਾ ਕੁਛ। ਸੋ ਪਲੀਜ਼ ਪਿਆਰ ਮੁਹੱਬਤ ਹੈ ਇਹ ਸਾਡਾ।
ਹੂੰ
ਕੋਈ ਕਹਿ ਜੇ ਕਹਿ ਦਿੰਦੇ ਆ ਵੀ ਉਹਨਾਂ ਤੋਂ ਕੰਮ ਕਰਾਉਂਦੀ ਆ ਮੈਂ, ਇਹ ਕਰਦੀ, ਉਹ ਕਰਦੀ ਆ, ਸੋ ਇਹ ਇੱਦਾਂ ਨਾ ਬੋਲਿਆ ਕਰੋ, ਕਿਉਂਕਿ ਜੇ ਅਸੀਂ ਰਲ ਮਿਲ ਕੇ ਰਹਿੰਦੇ ਹਾਂ, ਸਾਡੇ 'ਚ ਤਾਂ ਹੀ ਪਿਆਰ ਆ, ਠੀਕ ਹੈ।
ਤਾਂ ਕੀ ਕਹਿ ਰਹੀ ਹੈ ਇਹ?
ਸੋ ਮੈਂ ਤੁਹਾਨੂੰ ਦੱਸਦਾ ਭੈਣੇ ਵੀ ਸਾਡੇ 'ਚ ਬਹੁਤ ਜ਼ਿਆਦਾ ਪਿਆਰ ਆ, ਠੀਕ ਹੈ।
ਤਾਂ ਲੋਕ ਇਹ ਕਹਿੰਦੇ ਨੇ, ਲੋਕ ਉਹ ਕਹਿੰਦੇ ਨੇ, ਜੇ ਮੇਰੇ ਹਸਬੈਂਡ ਕੰਮ ਕਰਦੇ ਨੇ, ਅਸੀਂ ਇੱਕ ਦੂਜੇ ਨੂੰ ਨਾ, ਜੇ ਉਹ ਮੈਨੂੰ ਪਿਆਰ ਕਰਦੇ ਨੇ, ਮੈਂ ਉਹਨੂੰ ਪਿਆਰ ਕਰਦੀ ਹਾਂ। ਇਹਨੂੰ ਰਿਸਪੈਕਟ ਕਹਿੰਦੇ ਆ। ਜੇ ਰਿਸਪੈਕਟ ਕਰੋਗੇ ਤਾਂ ਰਿਸ ਫੇਰ ਹੀ ਹੈ। ਅਸੀਂ ਰਲ ਮਿਲ ਕੇ ਕੰਮ ਕਰਦੇ ਹਾਂ। ਉਹਨਾਂ ਨੂੰ ਕੁਕਿੰਗ ਦਾ ਸ਼ੌਂਕ ਹੈ, ਇਸ ਲਈ ਉਹ ਜਿਹੜਾ ਹੈਗਾ ਕੁਕਿੰਗ ਕਰਦੇ ਨੇ। ਅਸੀਂ ਰਲ ਮਿਲ ਕੇ ਕੰਮ ਕਰਦੇ ਹਾਂ ਤਾਂ ਹੀ ਸਾਡੇ 'ਚ ਪਿਆਰ ਆ। ਨਾ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜੇ ਉਹ ਕੁਕਿੰਗ ਨਾ ਕਰਾਊਗਾ ਫਿਰ ਪਿਆਰ ਨਹੀਂ ਨਾ? ਜਿਹੜੀਆਂ ਔਰਤਾਂ ਦੇ ਹਸਬੈਂਡ ਲਾ ਲਓ, ਜਿਹੜੀਆਂ ਕੁੜੀਆਂ ਦੇ ਹਸਬੈਂਡ ਕਿਚਨ ਦੇ ਵਿੱਚ ਉਹਨਾਂ ਦੇ ਕੰਮ ਨਹੀਂ ਕਰਵਾਉਂਦੀਆਂ ਉਹਨਾਂ ਦੇ ਨਾਲ, ਹਨਾ, ਨਹੀਂ ਕੰਮ ਕਰਵਾਉਂਦੇ, ਤਾਂ ਕੀ ਉਹ ਔਰਤਾਂ ਦੇ ਵਿੱਚ, ਉਹ ਕੁੜੀਆਂ ਤੇ ਮੁੰਡਿਆਂ ਦੇ ਵਿੱਚ, ਹਸਬੈਂਡ ਵਾਈਫ ਦੇ ਵਿੱਚ ਪਿਆਰ ਹੈ ਨਹੀਂਗਾ? ਦੱਸੋ, ਹੈ ਨਹੀਂ ਤੁਹਾਡਾ? ਇਹ ਸਿਰਫ ਇੱਕ ਤਰੀਕਾ ਗਾ ਵਿਚਾਰਿਆਂ ਨੂੰ ਥੱਲੇ ਲਾ ਰੱਖਿਆ ਉਹਨੂੰ। ਇੱਕ ਤਾਂ ਉਹਨੂੰ ਘਰ ਜਵਾਈ ਬਣਾ ਲਿਆ, ਦੂਜਾ ਬਸ ਹੁਣ ਉਹ ਕਰੇ ਵੀ ਕੀ, ਕਾਸੇ ਜੋਕਰਾ ਛੱਡਿਆ ਨਹੀਂ। ਵੱਡੀ ਯੂਟਿਊਬਰ ਬਣ ਗਈ ਤੂੰ, ਕੰਮ ਤਾਂ ਉਹ ਕਰੂਗਾ ਹੀ। ਦੂਜਾ ਸੀਰਾ ਬਣਿਆ ਫਿਰਦਾ ਇਹ। ਇੱਥੇ ਨਹੀਂ ਗੱਲ ਖਤਮ ਹੁੰਦੀ, ਤੁਹਾਨੂੰ ਮੈਂ ਦਿਖਾਉਣੀ ਅੱਗੇ ਦੀਆਂ ਕਰਤੂਤਾਂ। ਆ ਦੇਖਿਓ ਜ਼ਰਾ।
ਰਹੀ ਕਿਉਂਕਿ ਵੀ ਥੋੜ੍ਹੀ ਜਿਹੀ ਪ੍ਰੋਬਲਮ ਦਾ ਕਰਕੇ, ਹੈ ਨਾ। ਤੁਸੀਂ ਮੇਰਾ ਪਹਿਲਾ ਬਲੌਗ ਚੈੱਕ ਕੀਤਾ ਹੀ ਹੋਣਾ ਗਾ, ਉਹਦੇ ਵਿੱਚ ਦੇਖ ਲਿਓ, ਕਿਉਂਕਿ ਮੈਂ ਆਪਦੇ ਸਹੁਰੇ ਘਰੇ ਇਸ ਲਈ ਨਹੀਂ ਰਹਿ ਰਹੀ ਕਿਉਂਕਿ ਮੇਰੇ ਹਸਬੈਂਡ ਦੇ ਅਗੇਂਸਟ ਸੀਗੇ ਉਹਨਾਂ ਦੇ ਘਰ ਵਾਲੇ, ਵੀ ਵਿਆਹ ਕਰਨਾ ਪਸੰਦ ਨਹੀਂ ਸੀ ਉਹਨਾਂ ਨੂੰ ਮੇਰੇ ਨਾਲ, ਤੇ ਪਤਾ ਨਹੀਂ ਮੈਂ ਨਹੀਂ ਪਸੰਦ ਸੀ ਜਾਂ ਮੇਰੀ ਕਾਸਟ ਨਹੀਂ ਪਸੰਦ ਸੀ।
ਹੂੰ ਹੂੰ ਸੁਣੀ ਚੱਲੋ,
ਵੈਸੇ ਤਾਂ ਉਹਨਾਂ ਨੇ ਕਿਹਾ ਵੀ ਮੇਰੀ ਕਾਸਟ ਪਸੰਦ ਨਹੀਂ ਸੀ ਉਹਨਾਂ ਨੂੰ। ਅੱਜ ਕੱਲ੍ਹ ਜਾਤਾਂ ਪਾਤਾਂ ਕੋਈ ਨਹੀਂ ਦੇਖਦਾ, ਠੀਕ ਹੈ, ਬਟ ਉਹਨਾਂ ਨੇ ਦੇਖੀ ਜਾਤ, ਹੈ ਨਾ। ਚਲੋ ਆਪਾਂ ਕਿਸੇ ਦੇ ਵਿਚਾਰਾਂ ਨੂੰ ਨਹੀਂ ਕਹਿੰਦੇ ਨੇ ਠੇਸ ਪਹੁੰਚਾਉਂਦੇ, ਹੈ ਨਾ।
ਇਹ ਸੁਣੀ ਚੱਲੋ।
ਉਹ ਉਹਨਾਂ ਦੀ ਇੱਛਾ ਸੀਗੀ ਉਹ ਤੇ ਉਹਨਾਂ ਨੇ ਨਹੀਂ ਚਲੋ ਮੰਨੇ, ਸੋ ਆਪਾਂ ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਉਹਨਾਂ ਦੀ ਮਰਜ਼ੀ, ਹੈ ਨਾ।
ਇਹ ਮੈਨੂੰ ਕਿਸੇ ਨੇ ਕੁਐਸਚਨ ਕੀਤਾ ਕਿ ਤੂੰ ਸਹੁਰੇ ਕਿਉਂ ਨਹੀਂ ਰਹਿੰਦੀ।
ਅਸੀਂ ਭੁੱਖੇ ਤਾਂ ਮਰ ਨਹੀਂ ਰਹੇ, ਅਸੀਂ ਇਹ ਨਹੀਂ ਵੀ ਅਸੀਂ ਘਰੇ ਨਹੀਂ ਹੈਗੇ, ਚਲੋ ਆਪਦੇ ਆਪਦੇ ਘਰੇ ਹੀ।
ਜੇ ਇਹ ਚਾਹੁੰਦੀ ਤਾਂ ਇਸ ਕੁਐਸਚਨ ਨੂੰ ਜਿਹੜਾ ਹੈਗਾ, ਤੁਹਾਨੂੰ ਕੀ ਲੱਗਦਾ ਵੀ ਇਹਨੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਹੋਣੇ? ਜੇ ਕਿਸੇ ਨੇ ਇਹਨੂੰ ਕੁਝ ਮਾੜਾ ਕਿਹਾ ਹੋਣਾ ਨਾ, ਇਹਨੇ ਉਸ ਚੀਜ਼ ਦਾ ਜਵਾਬ ਨਹੀਂ ਦਿੱਤਾ ਹੋਣਾ।
ਮੈਨੂੰ ਲੱਗਦਾ ਵੀ ਆਹ ਸਵਾਲ ਦਾ ਜਵਾਬ ਇਹਨੂੰ ਦੇਣਾ ਨਹੀਂ ਚਾਹੀਦਾ ਸੀ, ਕਿਉਂਕਿ ਇੱਕ ਵਾਰੀ ਲੋਕਾਂ ਦੇ ਸਾਹਮਣੇ ਇਹਨੇ ਮਜ਼ਾਕ ਬਣਾਤਾ, ਬਾਰ-ਬਾਰ ਉਹਨਾਂ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ ਸੀ। ਮੈਨੂੰ ਤਾਂ ਲੱਗਦਾ ਵੀ ਇਹਦੇ ਜਿਹੜਾ ਘਰ ਵਾਲਾ ਨਾ, ਉਹ ਵੀ ਦਿਮਾਗੋਂ ਥੋੜ੍ਹਾ ਜਿਹਾ, ਕੀ ਉਹਦਾ ਨਾਮ, ਸ਼ੈਂਟੀ ਆ, ਉਹਨੂੰ ਇੰਨੀ ਨਹੀਂ ਅਕਲ, ਇੰਨਾ ਅੰਨ੍ਹਾ ਹੋਇਆ ਪਿਆ ਇਹਦੇ ਪਿਆਰ ਦੇ ਵਿੱਚ ਵੀ ਉਹਦੇ ਮਾਂ ਪਿਓ ਦੀ ਇਹ ਇਨਸਲਟ ਕਰ ਰਹੀ ਆ। ਛੱਜ 'ਚ ਪਾ ਕੇ ਛੰਡਣ ਵਾਲੀ ਗੱਲ ਹੋ ਗਈ ਇਹ ਵੀ ਤੂੰ ਬਾਰ-ਬਾਰ ਉਹਨਾਂ ਨੂੰ, ਉਹ ਵੀਡੀਓ ਦੇਖਦੇ ਹੋਣਗੇ ਤੇ ਤੂੰ ਉਹਨਾਂ ਨੂੰ ਟੋਂਟਾ ਮਾਰਦੀ ਹੈ। ਹੁਣ ਇਹਨੇ ਕੀ ਕਿਹਾ ਇੱਥੇ ਕਿ ਮੈਂ ਸਹੁਰੇ ਕਿਉਂ ਨਹੀਂ ਰਹਿ ਰਹੀ, ਠੀਕ ਹੈ। ਇਹਨੇ ਇਹਦਾ ਜਵਾਬ ਦਿੱਤਾ ਵੀ ਮੇਰੇ ਹਸਬੈਂਡ ਦੇ ਅਗੇਨ ਸੀ। ਪਹਿਲਾਂ ਤਾਂ ਪਹਿਲਾਂ ਤਾਂ ਇਹਨੂੰ ਕੋਈ ਦੱਸੇ ਵੀ ਹਸਬੈਂਡ ਦੇ ਅਗੇਂਸਟ ਹੁੰਦਾ, ਖਿਲਾਫ। ਇੰਗਲਿਸ਼ ਵਿਚਾਰੀ ਬੋਲਦੀ ਆ ਪਰ ਉਹ ਇੱਥੇ ਜਿਹੀ ਅੜ ਜਾਂਦੀ ਹੈ ਇਹਦੇ। ਅਗੇਨ ਹੁੰਦਾ ਦੁਬਾਰਾ, ਰਿਪੀਟ, ਤੇ ਅਗੇਂਸਟ ਕੀ ਹੁੰਦਾ? ਖਿਲਾਫ। ਖਿਲਾਫ ਕਹਿਣਾ ਚਾਹੁੰਦੀ ਸੀ, ਤੂੰ ਪੰਜਾਬੀ 'ਚ ਹੀ ਬੋਲ ਪੈਂਦੀ ਕਮਲੀਏ, ਠੀਕ ਹੈ। ਇਹਨੇ ਕੀ ਕਿਹਾ ਵੀ ਮੇਰੇ ਹਸਬੈਂਡ ਦੇ ਅਗੇਂਸਟ ਸੀ, ਮਤਲਬ ਸੌਰੀ ਅਗੇਨ ਸੀ ਮੇਰੇ ਹਸਬੈਂਡ ਦੇ, ਤੇ ਪਤਾ ਨਹੀਂ ਮੈਂ ਨਹੀਂ ਪਸੰਦ ਸੀ ਕਿ ਮੇਰੀ ਜਾਤ ਨਹੀਂ ਪਸੰਦ ਸੀ। ਮੈਨੂੰ ਲੱਗਦਾ ਮੇਰੀ ਜਾਤ ਹੀ ਨਹੀਂ ਪਸੰਦ ਸੀ ਤੇ ਇਸੇ ਕਰਕੇ ਜਿਹੜਾ ਹੈਗਾ ਉਹਨਾਂ ਨੇ ਮੈਨੂੰ ਐਕਸੈਪਟ ਨਹੀਂ ਕਰਿਆ। ਜਾਤ ਪਾਤ ਦਾ ਕੋਈ ਚੱਕਰ ਨਹੀਂ ਹੁੰਦਾ ਭੈਣੇ, ਤੇਰਾ ਵਹਿਮ ਆ, ਠੀਕ ਹੈ। ਉਹਨਾਂ ਨੂੰ ਤੂੰ ਨਹੀਂ ਪਸੰਦ ਸੀ। ਤੇਰੇ 'ਚ ਚੰਗਾ ਕੀ ਆ ਮੈਨੂੰ ਇਹ ਦੱਸ। ਸੋ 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 ਐਂ ਕਰੀ ਜਾਂਦੀ ਰਹਿੰਦੀ ਹੈ। ਜੇ ਤੂੰ ਚਾਹੁੰਦੀ ਨਾ, ਤੂੰ ਉੱਥੇ ਜਾ ਸਕਦੀ ਸੀ। ਪਹਿਲਾਂ ਤਾਂ ਤੂੰ ਉਹਨਾਂ ਨੂੰ, ਤੇਰੇ ਲੱਛਣ ਨਹੀਂ ਪਸੰਦ, ਤੂੰ ਪਹਿਲਾਂ ਉਹਨਾਂ ਨੂੰ ਲੋਕਾਂ ਦੀ ਨਿਗਾਹ ਦੇ ਵਿੱਚ ਮਾਰਤਾ ਵੀ ਜਿਉਂਦੇ ਜੀ ਇਨਸਾਨਾਂ ਨੂੰ ਮਰਿਆ ਹੋਇਆ ਕਹਿਣਾ, ਲੱਖ ਲਾਹਨਤ ਇਹੋ ਜਿਹੀ ਨੂੰਹ ਤੇ। ਹੁਣ ਤੂੰ ਕਹਿੰਦੀ ਆ ਵੀ ਉਹਨਾਂ ਨੂੰ ਮੈਂ ਨਹੀਂ ਪਸੰਦ ਕਿ ਮੇਰੀ ਜਾਤ ਨਹੀਂ ਪਸੰਦ। ਜਾਤ ਤਾਂ ਜਾਤ, ਉਹਨਾਂ ਨੂੰ ਤੂੰ ਹੀ ਨਹੀਂ ਪਸੰਦ। ਆਹ ਤੇਰੀਆਂ ਗੱਲਾਂ, ਹਜੇ ਇੰਨੀ ਗੱਲ ਨਹੀਂ। ਇਹਨੇ ਪਤਾ ਕੀ ਆਖਿਆ ਉਹਨਾਂ ਨੂੰ ਸੁਣਾ, ਮਤਲਬ ਕਿ ਇਹਦੇ ਇਹ ਹੈਗਾ ਵੀ ਅਸੀਂ ਭੁੱਖੇ ਤਾਂ ਨਹੀਂ ਮਰਦੇ, ਠੀਕ ਹੈ। ਉਹਨਾਂ ਦੀ ਸੋਚ ਆ, ਮੈਂ ਉਹਨਾਂ ਦੀ ਸੋਚ ਨੂੰ ਬਦਲ ਨਹੀਂ ਸਕਦੀ, ਜਿਵੇਂ ਉਹ ਸੋਚਦੇ ਨੇ ਸੋਚ ਲੈਣ, ਅਸੀਂ ਕਿਹੜਾ ਭੁੱਖੇ ਮਰਦੇ ਆ। ਭੁੱਖਾ ਕੋਈ ਨਹੀਂ ਕਿਸੇ ਬਿਨਾਂ ਮਰਦਾ ਹੁੰਦਾ, ਪਰ ਉਹਨਾਂ ਦੀਆਂ ਜਿਹੜੀਆਂ ਆਂਦਰਾਂ ਨੇ ਨਾ, ਉਹਨਾਂ ਨੂੰ ਪੁੱਛ ਕੇ ਵੇਖਿਓ ਕਦੇ ਕਿ ਜਿਹੜਾ ਪੁੱਤ ਉਹਨਾਂ ਦੇ ਹਰ ਵਕਤ ਕੋਲ ਰਹਿੰਦਾ ਸੀ। ਅੱਛਾ, ਮੈਂ ਇਹ ਚੀਜ਼ ਜਦੋਂ ਪਹਿਲਾਂ ਪਾਈ ਸੀ ਨਾ, ਹੁਣ ਇੱਕ ਮਹੀਨਾ ਹੋ ਗਿਆ ਮੈਂ ਇਹਦੇ ਤੇ ਕੋਈ ਵੀਡੀਓ ਪਾਈ ਨਹੀਂ, ਕਿਉਂਕਿ ਮੈਂ ਇਹਦੇ ਵੇਖਦੀ ਨਹੀਂ ਹੁੰਦੀ। ਉਹ ਪਤਾ ਨਹੀਂ ਕਿੱਥੋਂ ਮੇਰੇ ਸਾਹਮਣੇ ਇਹਦੀ ਇਹ ਵਾਲੀ ਵੀਡੀਓ ਆ ਗਈ ਤੇ ਮੈਂ ਦੇਖੀ, ਫਿਰ ਮੈਨੂੰ ਲੱਗਿਆ ਵੀ ਹਾਂ ਇਹਦੇ ਵਿੱਚ ਗੱਲ ਕਰਨੀ ਚਾਹੀਦੀ ਹੈ। ਤਾਂ ਇਹਨੇ ਉਸ ਦੇ ਵਿੱਚ ਮੈਨੂੰ ਇਹ ਕਿਹਾ ਸੀ ਵੀ ਮੇਰੇ ਹਸਬੈਂਡ ਨੇ, ਲੋਕਾਂ ਨੂੰ ਸਾਰਿਆਂ ਨੂੰ ਰਿਪਲਾਈ ਦਿੱਤਾ ਸੀ ਇਹਨੇ ਵੀ ਜਿਹੜੇ ਕਹਿੰਦੇ ਨੇ ਵੀ ਇਹਦਾ ਮਾਂ ਪਿਓ ਛਡਾਤਾ, ਮੇਰੇ ਹਸਬੈਂਡ ਨੇ ਆਪਦੀ ਮਰਜ਼ੀ ਨਾਲ ਛੱਡਿਆ, ਮੈਂ ਨਹੀਂ ਛਡਾਇਆ। ਇਹ ਚੀਜ਼ ਕਹੀ ਸੀ ਨਾ। ਹਾਂ ਮੰਨਦੇ ਆ ਉਹਨੇ ਆਪਣੀ ਮਰਜ਼ੀ ਨਾਲ ਛੱਡਿਆ, ਪਰ ਕਿਤੇ ਨਾ ਕਿਤੇ ਆਪਦੇ ਮਾਂ ਪਿਓ ਨੂੰ ਉਹ ਯਾਦ ਕਰਦਾ ਹੋਣਾ। ਤੇ ਉਹਦਾ ਮਾਂ ਪਿਓ ਜਿਹਦੇ ਕੋਲੇ ਹਰ ਵਕਤ ਉਹਨਾਂ ਦਾ ਪੁੱਤ ਰਹਿੰਦਾ ਸੀ ਨਾ, ਅੱਜ ਉਹਨਾਂ ਨੂੰ ਪੁੱਛ ਕੇ ਦੇਖ ਵੀ ਉਹ ਕਿਵੇਂ ਰਹਿੰਦੇ ਹੋਣੇ ਆ ਉਹਦੇ ਪੁੱਤ ਬਿਨਾਂ।
ਤੂੰ ਇਹ ਸਵਾਲ ਦਾ ਜਵਾਬ ਨਾ ਦਿੰਦੀ, ਮੈਂ ਤੇਰੇ ਤੇ ਵੀਡੀਓ ਨਹੀਂ ਬਣਾਉਣੀ ਸੀ। ਤੂੰ ਹਜੇ ਉਹਨਾਂ ਨੂੰ ਸੁਣਾਉਂਦੀ ਆ ਵੀ ਅਸੀਂ ਕਿਹੜਾ ਭੁੱਖੇ ਮਰਦੇ ਆ। ਭੁੱਖਾ ਕੋਈ ਨਹੀਂ ਕਿਸੇ ਬਿਨਾਂ ਮਰਦਾ ਹੁੰਦਾ। ਉਹ ਵੀ ਨਹੀਂ ਭੁੱਖੇ ਮਰਦੇ ਹੋਣੇ ਵੀ ਜੇ ਤੂੰ ਉਹਨਾਂ ਦੇ ਘਰ ਚੋਂ ਉਹਨਾਂ ਦੇ ਪੁੱਤ ਨੂੰ ਕੱਢ ਲਿਆਈ ਹੈ ਨਾ, ਉਹ ਵੀ ਨਹੀਂ ਭੁੱਖੇ ਮਰਦੇ ਵੀ ਇਸ ਤੇਰੇ ਜਿਹੜਾ ਹੈਗਾ ਸ਼ੈਂਟੀ, ਤੇਰਾ ਹੱਬੀ ਸੋ ਕਾਲਡ, ਇਹਦੀ ਕਮਾਈ ਦੇ ਬਿਨਾਂ ਉਹ ਭੁੱਖੇ ਮਰ ਜਾਣਗੇ। ਭੁੱਖੇ ਨਹੀਂ ਮਰਦੇ, ਕੋਈ ਕਿਸੇ ਬਿਨਾਂ ਨਹੀਂ ਭੁੱਖਾ ਮਰਦਾ। ਇਸ ਕਰਕੇ ਨਾ ਥੋੜ੍ਹਾ ਜਿਹਾ ਰਿਸਪੈਕਟ ਕਰਨੀ ਸਿੱਖੋ। ਐਡੀ ਵੱਡੀ ਤੂੰ ਕੋਈ ਸੈਲੀਬ੍ਰਿਟੀ ਨਹੀਂ ਬਣ ਚੁੱਕੀ ਵੀ ਜਿਹੜਾ ਤੂੰ ਡਿਸਰਿਸਪੈਕਟ ਕਰ ਰਹੀ ਹੈ ਉਹਨਾਂ ਨੂੰ। ਜੇ ਉਹਨਾਂ ਨੇ ਤੈਨੂੰ ਨਹੀਂ ਅਪਣਾਇਆ ਨਾ, ਤਾਂ ਤੂੰ ਤੂੰ ਤਾਂ ਰਸਤੇ ਹੀ ਸਾਰੇ ਬੰਦ ਕਰ ਰਹੀ ਹੈ। ਇਨ ਫਿਊਚਰ ਆਪਣੇ ਲਈ ਤੂੰ ਕਿੱਥੇ ਤਾਂ ਰਸਤੇ ਖੋਲ੍ਹਣੇ, ਕੁਛ ਇੱਦਾਂ ਦੀਆਂ ਗੱਲਾਂ ਕਰਨੀਆਂ, ਤੇ ਤੂੰ ਤਾਂ ਸਾਰੇ ਰਸਤੇ ਹੀ ਬੰਦ ਕਰੀ ਜਾਂਦੀ। ਹੁਣ ਅੱਗੇ ਦੇਖਿਓ ਇੱਕ।
ਆ ਤੇ ਵੈਸੇ ਫਿਲਹਾਲ ਥੋੜ੍ਹੀ ਜਿਹੀ ਪ੍ਰੋਬਲਮ ਹੋਣ ਕਰਕੇ ਹੁਣ ਦੋ ਤਿੰਨ ਦਿਨ ਹੋ ਗਏ ਘਰੇ ਹੁੰਦੇ ਨੇ ਤੇ ਉੱਥੇ ਨੇ ਲੱਗ ਹੀ ਆ ਇੱਥੇ ਬੱਸ ਸਟੈਂਡ ਦੇ ਹਸਪੀਟਲ ਜੀਵਨ ਜੋਤੀ, ਉੱਥੇ ਹੁੰਦੇ ਨੇ।
ਕਿਸੇ ਨੇ ਪੁੱਛਿਆ ਹੋਣਾ ਵੀ ਤੁਹਾਡੇ ਹਸਬੰਡ ਕੀ ਕੰਮ ਕਰਦੇ ਆ? ਜੀਵਨ ਜੋਤੀ ਹਸਪੀਟਲ ਹੈ ਬੱਸ ਸਟੈਂਡ ਦੇ ਲਾਗੇ, ਉੱਥੇ ਜੌਬ ਕਰਦੇ ਕਰਦੇ ਸੀ। ਤਿੰਨ ਦਿਨ ਹੋ ਗਏ, ਹੁਣ ਜਾਂਦੇ ਨਹੀਂ ਕੰਮ ਤੇ। ਕੰਮ ਤੇ ਜਾਂਦੇ ਨਹੀਂ ਜਾਂ ਕੰਮ ਤੋਂ ਕੱਢਤਾ? ਤਾਂ ਅੱਗੇ ਇੱਕ ਹੋਰ ਸਵਾਲ ਹੈ। ਮੇਰੀ ਕਿਸੇ ਦੋਸਤ ਨੇ ਪੁੱਛਿਆ ਵੀ ਤੁਸੀਂ ਬੇਬੀ ਬੇਬੀ ਅਸੀਂ ਪਲਾਨ ਹਲੇ ਕੀਤਾ ਨਹੀਂ। ਆ ਸੁਣਿਓ ਜ਼ਰਾ।
ਮੇਰੀ ਬਹੁਤ ਹੀ ਕਲੋਜ਼ ਫਰੈਂਡ ਆ ਤੇ ਉਹਨਾਂ ਨੇ ਮੈਨੂੰ ਮੈਸੇਜ ਕੀਤਾ। ਸੋ ਬੇਬੀ ਦਾ ਤਾਂ ਹਜੇ ਪਲਾਨ ਕੀਤਾ ਨਹੀਂ, ਹਜੇ ਥੋੜ੍ਹਾ ਟਾਈਮ ਰੁਕ ਕੇ ਕਰਾਂਗੇ, ਕਿਉਂਕਿ ਹਜੇ ਮੈਨੂੰ ਐਂ ਆ ਵੀ ਸਾਡਾ ਆਪਦਾ ਘਰ ਬਣ ਜੇ, ਹਨਾ। ਸੋ ਅਸੀਂ ਆਪਦੇ ਘਰੇ ਹੋਈਏ ਤੇ ਸਾਡਾ ਬੇਬੀ ਉੱਥੇ ਹੀ ਹੋਵੇ, ਠੀਕ ਹੈ। ਮੈਂ ਇਹੀ ਚਾਹੁੰਦੀ ਹਾਂ ਵੀ ਸਾਡਾ ਛੇਤੀ ਤੋਂ ਛੇਤੀ ਘਰ ਬਣੇ।
ਤਾਂ ਸੁਣ ਹੀ ਲਿਆ ਤੁਸੀਂ। ਇਹਦਾ ਕੀ ਕਹਿਣਾ ਕਿ ਬੇਬੀ ਹਜੇ ਅਸੀਂ ਪਲਾਨ ਕੀਤਾ ਨਹੀਂ, ਸਾਨੂੰ ਆਏ ਆ ਬੇਬੀ ਅਸੀਂ ਰੁੱਕ ਕੇ ਕਰਾਂਗੇ, ਰੁੱਕ ਕੇ ਲਵਾਂਗੇ ਬੇਬੀ, ਪਹਿਲਾਂ ਸਾਡਾ ਘਰ ਬਣ ਜੇ, ਬਸ ਛੇਤੀ ਤੋਂ ਛੇਤੀ ਸਾਡਾ ਘਰ ਬਣ ਜੇ, ਸਾਡਾ ਬੇਬੀ ਉੱਥੇ ਹੀ ਆਵੇ। ਠੀਕ ਹੈ, ਇਹਨੇ ਆਹ ਚੀਜ਼ ਕਹੀ ਨਾ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ, ਆਹ ਦੇਖਿਓ ਜ਼ਰਾ ਕਲਿੱਪ,
ਵਿੱਚ ਤਿੰਨ ਚਾਰ ਹਜ਼ਾਰ ਤੋਂ ਵੱਧ ਕੋਈ ਦਿੰਦਾ ਨਹੀਂ, ਹਨਾ। ਸੋ ਵੈਸੇ ਜੋਬ ਤਾਂ ਵਧੀਆ ਹੁੰਦੀ ਆ, ਬਾਕੀ ਉੱਥੇ ਮੈਨੂੰ ਠੀਕ ਨਹੀਂ ਲੱਗਦਾ ਕੁਛ, ਤਿੰਨ ਚਾਰ ਹਜ਼ਾਰ 'ਚ ਤਾਂ ਕੁਛ ਬਣਦਾ ਵੀ ਨਹੀਂ ਹੈਗਾ।
ਆਹ ਦੇਖ ਲਓ। ਫਿਰ ਇਹਨੂੰ ਕਿਸੇ ਨੇ ਇਹ ਕਿਹਾ ਵੀ ਤੂੰ ਕੋਈ ਜੌਬ ਕਰ ਲਾ। ਇਹ ਸਕੂਲਾਂ ਦੇ ਵਿੱਚ ਜੇ ਮੈਂ ਜੌਬ ਕਰਦੀ ਹਾਂ ਤਾਂ ਹਸਪੀਟਲ ਦੇ ਵਿੱਚ ਤਿੰਨ ਚਾਰ ਹਜ਼ਾਰ ਰੁਪਇਆ ਦਿੰਦੇ ਨੇ ਮੈਨੂੰ, ਜੇ ਮੈਂ ਕਿਤੇ ਜੌਬ ਕਰਦੀ ਹਾਂ, ਐਦੂ ਵੱਧ ਦਿੰਦੇ ਨਹੀਂ, ਤੇ ਤਿੰਨ ਚਾਰ ਹਜ਼ਾਰ ਨਾਲ ਕੁਛ ਗੁਜ਼ਾਰਾ ਵੀ ਨਹੀਂ ਹੋਣਾ। ਆਹੀ ਤਾਂ ਰੌਲਾ ਹੁੰਦਾ। ਘਰ ਕਿੱਥੋਂ ਪਊਗਾ ਜੇ ਤੇਰੀ ਸੋਚ ਹੀ ਇੰਨੀ ਛੋਟੀ ਹੈ? ਔਰਤ ਜੇ ਚਾਹਵੇ ਨਾ ਸੂਈ ਨਾਲ ਘਰ ਬੰਨ੍ਹ ਸਕਦੀ ਹੈ, ਤੇ ਤਿੰਨ ਚਾਰ ਹਜ਼ਾਰ ਨਾਲ ਕਮਲੀਏ ਕੀ ਕੁਛ ਹੋ ਜਾਂਦਾ। ਗੱਲ ਕਰ ਵੀ ਸੁਬਾਹ ਜਾ ਕੇ ਆਥਣ ਤੱਕ ਮੱਥਾ ਕੌਣ ਮਾਰੇ, ਜਦੋਂ ਲਿਪਾ ਪੋਚੀ ਕਰਕੇ ਤੇ ਕੈਮਰੇ ਮੂਹਰੇ ਬਹਿ ਕੇ ਸੋ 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 ਕਰਕੇ ਤੇ ਕੀ ਹੁਣ ਮੈਂ ਤੈਨੂੰ ਕਵਾਂ, ਘਰ ਆਏ ਨਹੀਂ ਬਣਨਾ ਨਾ ਤਾਂ ਤੂੰ ਉਹਨੂੰ ਕੰਮ ਕਰਨ ਜੋਕਰਾ ਛੱਡਿਆ ਤੇ ਨਾ ਆਪ ਕਰਦੀ।
ਜਿਨ੍ਹਾਂ ਨੇ ਘਰ ਬਣਾਉਣੇ ਨੇ ਨਾ, ਉਹ ਪੰਦਰਾਂ ਪੰਦਰਾਂ ਸੌ ਰੁਪਏ 'ਚ ਵੀ ਵਿਚਾਰੀਆਂ ਕੰਮ ਕਰਦੀਆਂ ਨੇ, ਘਰਾਂ 'ਚ ਜਾ ਜਾ ਪੋਚੇ ਲਾਉਂਦੀਆਂ ਨੇ। ਮੈਂ ਆਪਦੇ ਅੱਖੀਂ ਦੇਖੀਆਂ ਨੇ। ਮੈਂ ਜਿਹੜੇ ਆਫਿਸ 'ਚ ਜੋਬ ਕਰਦੀ ਸੀ ਨਾ, ਮੇਰੇ ਆਫਿਸ ਦੇ ਵਿੱਚ ਸੀਗੀ ਇੱਕ ਆਂਟੀ, ਉਹ ਵਿਚਾਰੀ ਦੋ ਤਿੰਨ ਘਰਾਂ ਦੇ ਵਿੱਚ ਪਲੱਸ ਇੱਕ ਆਫਿਸ ਦੇ ਵਿੱਚ ਸੁਬਾਹ ਸੁਬਾਹ ਪਹਿਲਾਂ ਆ ਕੇ ਸਾਡੇ ਆਫਿਸ ਦੇ ਵਿੱਚ ਸਫਾਈ ਕਰਕੇ ਜਾਂਦੀ ਸੀ, ਫਿਰ ਦੋ ਤਿੰਨ ਘਰਾਂ 'ਚ ਕੰਮ ਕਰਦੀ ਸੀ। ਜਿਹਨੇ ਕਰਨਾ ਹੁੰਦਾ, ਮਤਲਬ ਵੀ ਘਰ ਆਏਂ ਨਹੀਂ ਬਣਦਾ, ਇਹ ਛੇਤੀ ਤੋਂ ਛੇਤੀ ਬਣ ਜੇ, ਐਂ ਪੈਸੇ ਉੱਤੋਂ ਡਿੱਗਣਗੇ ਅਸਮਾਨ ਤੋਂ ਵੀ ਆ ਚੱਕ sukhpreetatwal ਪੈਸੇ ਆ ਗਏ, ਪਾਲਾ ਘਰ। ਕੀ ਕਹੀਏ ਇਹਨਾਂ ਨੂੰ। ਚਲੋ ਜੀ, ਇੱਕ ਤੁਹਾਨੂੰ ਹੋਰ ਗੱਲ ਦੱਸਦੀ ਹਾਂ ਮੈਂ। ਆਹ ਪ੍ਰੀਤ ਆਕਾਸ਼ ਦੁਬਾਰਾ ਪ੍ਰੈਗਨੈਂਟ ਆ, ਅਕਲ ਫੇਰ ਵੀ ਨਹੀਂ ਇਹਨਾਂ ਨੂੰ। ਆਹ ਵੀਡੀਓ ਦੇਖੋ, ਮੈਂ ਸਾਈਡ ਤੇ ਲਾਉਣੀ ਆ। ਇਹਨਾਂ ਨੇ ਨਾ ਇਸ ਗਾਣੇ ਦਾ ਜਲੂਸ ਕੱਢ ਰੱਖਿਆ, ਜਲੂਸ। ਇਹ ਗਾਣੇ ਦਾ ਨਾ ਇਹਨਾਂ ਨੇ ਜਮਾਂ ਹੀ ਜਲੂਸ ਕੱਢਤਾ। ਆਹ ਦੇਖੋ, ਸਾਈਡ ਤੇ ਮੈਂ ਲਾਉਣੀ ਆ ਵੀਡੀਓ। ਹਰੇ ਮਤਲਬ ਬਸ ਐਂ ਟੱਪੀ ਜਾਂਦੇ ਕਮਲਿਆਂ ਵਾਂਗੂ ਗਾਣਾ ਲਾ ਕੇ। ਇੱਕ ਤੁਹਾਨੂੰ ਹੋਰ ਤਾਜ਼ਾ ਖਬਰ ਦਿੰਨੀ ਆ, meenu seera ਜਿਹੜੀ ਹੈਗੀ ਆ, meenu seera ਨੂੰ ਧਮਕੀ ਆਈ ਆ ਜਾਨੋਂ ਮਾਰਨ ਦੀ। ਉਹਨੇ ਆਪਣਾ ਰੋਣਾ ਸਟਾਰਟ ਕਰਤਾ। ਮੈਂ ਸਾਈਡ ਤੇ ਲਾਉਣੀ ਆ ਸਕਰੀਨਸ਼ਾਟ। ਮੇਰੇ ਮੈਂ ਕਿਹੜਾ ਕੋਈ ਡਬਲ ਮੀਨਿੰਗ ਗੱਲਾਂ ਕਰਦੀ ਆ। ਮੇਰੇ ਭਰਾ ਦੀ ਡੈਥ ਹੋ ਗਈ, ਮੈਨੂੰ ਆਏਂ ਨਹੀਂ ਸਮਝ ਆਉਂਦੀ, ਪਰਮਾਤਮਾ ਨੇ ਬਹੁਤ ਮਾੜਾ ਕੀਤਾ ਹਨਾ, ਜਿਨ੍ਹਾਂ ਦੇ ਜਾਂਦੇ ਨੇ ਉਹਨਾਂ ਨੂੰ ਪਤਾ ਹੁੰਦਾ, ਮੈਂ ਇਹ ਨਹੀਂ ਕਹਿੰਦੀ, ਪਰ ਹਰ ਗੱਲ ਤੇ ਇੱਕ ਸਿੰਪੈਥੀ ਕਾਰਡ ਖੇਡਣ ਦੀ ਖਾਤਰ ਬਾਰ-ਬਾਰ ਉਸ ਚੀਜ਼ ਨੂੰ ਯੂਜ਼ ਕਰਨਾ। ਭਰਾ ਤੈਨੂੰ ਇਹ ਕਹਿ ਕੇ ਗਿਆ ਸੀਗਾ ਵੀ ਭਾਈ ਤੂੰ ਇਹੋ ਜਿਹਾ ਕੁਛ ਕਰ? ਜਦੋਂ ਤੂੰ ਨਾਰਮਲ ਸੀ ਤੈਨੂੰ ਕੋਈ ਕੁਛ ਨਹੀਂ ਬੋਲਦਾ ਸੀ, ਕੋਈ ਤੈਨੂੰ ਰੋਸਟ ਨਹੀਂ ਕਰਦਾ ਸੀ। ਹੁਣ ਜਦੋਂ ਤੂੰ ਗੱਲਾਂ ਹੀ ਇੱਦਾਂ ਦੀਆਂ ਕਰਦੀ ਹੈ। ਆਹ ਦੇਖਿਓ, ਮੈਂ ਇੱਕ ਕਲਿੱਪ ਐਡ ਕਰਦੀ ਹਾਂ। ਸੁੱਤੀ ਪਈ ਉੱਠੀ ਆ ਇਹ, ਉੱਠਣ ਸਾਰ ਨਾ ਭਾਂਡੇ ਧੋਈ ਜਾਂਦੇ ਨੇ। ਉਹਨੇ ਤਾਂ ਧੋਣੇ ਹੀ ਆ, ਜੇ ਤੂੰ ਰਾਤ ਨੂੰ ਮਾਂਜ ਕੇ ਰੱਖ ਦਿੰਦੀ ਤੇ ਉਹ ਉਹਨੂੰ ਨਾ ਧੋਣੇ ਪੈਂਦੇ ਵਿਚਾਰੇ ਨੂੰ। ਉਹਨੂੰ ਪਤਾ ਸੀਗਾ ਵੀ ਉੱਠੂਗੀ ਸੂਰਜ ਨਿਕਲੇ ਤੋਂ ਤੇ ਉੱਠ ਕੇ ਫੇਰ ਚਾਹ ਕਰਨ ਲੱਗੂਗੀ। ਤੇ ਚਾਹ ਵੀ ਕਿਹੜੀ, ਪਹਿਲਾਂ ਮੂੰਹ ਫੇਰ ਧੋਂਦੇ ਆ ਇਹ ਵਲੋਗਰਸ, ਪਹਿਲਾਂ ਚੱਕ ਕੇ ਕੈਮਰਾ ਚੱਕਿਆ, ਅੱਖਾਂ ਚੋਂ ਗੱਡਾ ਵੀ ਨਹੀਂ ਕੱਢੀਆਂ। ਆਹ ਦੇਖਿਓ ਜ਼ਰਾ,
ਰਹੇ ਆ ਸਵੇਰੇ ਸਵੇਰੇ ਉੱਠ ਕੇ ਤੇ ਦੱਸ ਮੈਂ ਮੰਨਣੇ ਨਹੀਂ ਸੀ, ਮੇਰੇ ਤੇ ਯਕੀਨ ਨਹੀਂ ਸੀ। ਹਜੇ ਮੈਂ ਚਾਹ ਨਹੀਂ ਪੀਤੀ, ਮੈਂ ਉੱਠੀ ਆ ਤੇ ਭਾਂਡੇ ਮਾਂਜਣੇ ਸ਼ੁਰੂ ਕਰਤੇ ਇਸ ਬੰਦੇ ਨੇ। ਬੋਲੋ ਵੀ ਹੁਣ।
ਦੇਖ ਲਓ। ਮਤਲਬ ਆਹ ਹਾਲ ਆ ਲੋਕਾਂ ਦਾ ਵੀ ਜੇ ਤੂੰ ਰਾਤ ਨੂੰ ਭਾਂਡੇ ਮਾਂਜ ਕੇ ਪੈ ਜਾਂਦੀ, ਉਹਨੂੰ ਵਿਚਾਰੇ ਨੂੰ ਭਾਂਡੇ ਮਾਂਜਣ ਦੀ ਕੀ ਲੋੜ ਸੀ? ਉੱਠ ਕੇ ਤੂੰ ਮੂੰਹ ਨਹੀਂ ਧੋਤਾ, ਤੂੰ ਚਾਹ ਨਹੀਂ ਧਰੀ ਹੈ, ਉਹ ਵਿਚਾਰਾ ਬਿਨਾਂ ਚਾਹ ਪੀਤੀ ਤੋਂ ਭਾਂਡੇ ਮਾਂਜੀ ਜਾਂਦਾ ਤੇਰੇ ਰਾਤ ਵਾਲੇ ਜੂਠੇ, ਤੇ ਤੂੰ ਉੱਠ ਕੇ ਫੋਨ ਚੱਕ ਲਿਆ। ਵੀਡੀਓ ਨਾ ਮਿਸ ਹੋ ਜੇ, ਉੱਠਣ ਸਾਰ ਹੱਗਣ ਮੂਤਣ ਸਭ ਦੱਸਣਾ ਹੁੰਦਾ ਵੀ ਅਸੀਂ ਇੰਨੇ ਵਜੇ ਉੱਠਦੇ ਹਾਂ, ਇੰਨੇ ਵਜੇ ਹੱਗਦੇ ਹਾਂ, ਇੰਨੇ ਵਜੇ ਮੂਤਦੇ ਹਾਂ, ਇੰਨੇ ਵਜੇ ਖਾਂਦੇ ਹਾਂ, ਇੰਨੇ ਵਜੇ।
ਜਮਾਂ ਹੀ ਮਤਲਬ ਨਾ ਵਲੌਗਰਸ ਦਾ ਜਿਹੜਾ ਹੈਗਾ ਨਾ, ਕੁਝ ਕੁ ਵਲੌਗਰਸ ਜਿਹੜੇ ਇਹੋ ਜਿਹੇ ਹੈਗੇ ਨੇ, ਸੋ ਕਾਲਡ ਵਲੌਗਰਸ ਨੇ ਨਾ, ਇੰਨਾ ਕੁ ਗੰਦ ਪਾ ਰੱਖਿਆ ਨਾ, ਮਤਲਬ ਵੀ ਕੁਛ ਕਹਿ ਨਹੀਂ ਸਕਦੇ। ਵੀ ਲੋਕ ਇਹਨਾਂ ਨੂੰ ਦੇਖ ਦੇਖ ਕੇ ਨਾ, ਇਹਨਾਂ ਦੀ ਝੂਠੀ ਜਿਹੀ ਜ਼ਿੰਦਗੀ ਨੂੰ ਦੇਖ ਦੇਖ ਕੇ ਕਈ ਲੋਕ ਇਹਨਾਂ ਵਰਗੀ ਜ਼ਿੰਦਗੀ ਜਿਉਣ ਨੂੰ ਫਿਰਦੇ ਨੇ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਇਹਨਾਂ ਦੀ ਜ਼ਿੰਦਗੀ 'ਚ ਕੁਛ ਨਹੀਂ ਗਾ, ਇਹ ਸਭ ਫੋਕੀਆਂ ਗੱਲਾਂ ਨੇ, ਇਹ ਝੂਠੀ ਜ਼ਿੰਦਗੀ ਜਿਉਂਦੇ ਨੇ। ਇੱਕ ਮੈਂ ਤੁਹਾਨੂੰ ਹੋਰ ਦਿਖਾਉਂਦੀ ਹਾਂ, ਕਮਲ ਪਟਿਆਲਾ ਕੁੱਕੀ ਦੇ ਬਰਥਡੇ ਤੇ ਗਈ ਸੀ ਆ, ਦੋ ਜਣੀਆਂ ਨੂੰ ਆਪਦੇ ਨਾਲ ਲੈ ਕੇ ਗਈ ਹੈ। ਇੱਕ ਆ ਪੂਨਮ ਪੂਨਮ ਜੀ ਸੀ, ਇੱਕ ਹੋਰ ਪਤਾ ਨਹੀਂ ਕੀ ਨਾਂ ਲੈਂਦੀ ਸੀ ਉਹਦਾ। ਟ੍ਰੇਨ ਤੇ ਗਈਆਂ, ਟ੍ਰੇਨ ਦੇ ਵਿੱਚ ਵੜ ਕੇ ਨਾ ਮਤਲਬ ਇਹਨਾਂ ਨੇ ਦਿਖਾਤਾ ਆਪਣਾ ਵੀ ਅਸੀਂ ਕੀ ਆ, ਠੀਕ ਹੈ। ਲੋਕ ਵੀ ਝਾਕੀ ਜਾਂਦੇ ਆ ਵਿਚਾਰੇ। ਇਹ ਮੇਰੇ ਦੇਵ ਜੀ ਨੇ ਨਾ ਬੋਡੀਗਾਰਡ ਨਾਲ ਭੇਜਿਆ, ਬੋਡੀਗਾਰਡ ਦੇਵ ਜੀ ਨੇ ਤਾਂ ਭੇਜਿਆ, ਤੇਰੇ ਲੱਛਣ ਮਾੜੇ ਐ। ਉਹ ਕਹਿੰਦਾ ਹੋਣਾ ਵੀ ਕਿਤੇ ਊਂ ਨਾ ਹਰੇਕ ਨਾਲ ਭਕਾਈ ਮਾਰਨ ਬਹਿ ਜਾਂਦੀ ਹੈ। ਦੂਜੀ ਗੱਲ ਕੈਮਰਾਮੈਨ, ਇਹਨੇ ਆਪਦੇ ਜਵਾਕਾਂ ਨੂੰ ਜਵਾਕ ਘੱਟ ਤੇ ਕੈਮਰਾਮੈਨ ਵੱਧ ਬਣਾ ਰੱਖਿਆ। ਚਲੋ, ਤੇ ਇਹ ਗਈ ਸੀ ਕੁੱਕੀ ਦੇ ਬਰਥਡੇ ਦੇ ਉੱਪਰ ਦੋ ਸਹੇਲੀਆਂ ਨੂੰ ਲੈ ਕੇ। ਪਹਿਲਾਂ ਤਾਂ ਇਹਨਾਂ ਨੇ ਉੱਥੇ ਜਾ ਕੇ ਪੂਰਾ ਖਾਧਾ ਪੀਤਾ ਹਨਾ, ਤੇ ਖਾ ਪੀ ਕੇ ਤੇ ਬਾਅਦ ਚ ਉਹਨੂੰ ਨਿੰਦਣ ਲੱਗ ਗਈਆਂ। ਫਿਰ ਇਹਨਾਂ ਦਾ ਰਿਪਲਾਈ ਰਿਪਲਾਈ ਵਾਲਾ ਚੱਕਰ ਹੋਇਆ। ਹਾਂ, ਕੁੱਕੀ ਵਾਲੇ ਰਿਪਲਾਈ ਤੇ ਮੈਂ ਇੱਕ ਸਪੈਸ਼ਲ ਵੀਡੀਓ ਬਣਾਉਂਗੀ, ਠੀਕ ਹੈ। ਤੇ ਮੈਂ ਤੁਹਾਨੂੰ ਕੁਝ ਕੁ ਗੱਲਾਂ ਦੱਸਦੀ ਹਾਂ। ਇਹ ਗਈ ਕੁੱਕੀ ਦੇ ਬਰਥਡੇ ਤੇ, ਪਹਿਲਾਂ ਤਾਂ ਇਹ ਉਹਦੇ ਵਾਸਤੇ ਭਾਈ ਕੋਈ ਗਿਫਟ ਨਹੀਂ ਲੈ ਕੇ ਗਈ, ਕਹਿੰਦੀ ਇਹ ਅਸੀਂ ਭੁੱਲ ਗਏ। ਤੁਸੀਂ ਆਪ ਸੋਚੋ, ਜਿਹੜਾ ਇਨਸਾਨ ਸੁਬਾਹ ਉੱਠਣ ਸਾਰ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟੀ ਹਾਂ, ਵੀ ਉਹ ਇੱਕ ਵੀ ਚੀਜ਼ ਮਿਸ ਨਹੀਂ ਕਰਦੇ ਵੀ ਆਹ ਚੀਜ਼ ਵੀ ਅਸੀਂ ਵਲੌਗ 'ਚ ਬਣਾਉਣੀ ਆ, ਆਹ ਚੀਜ਼ ਵੀ ਅਸੀਂ ਵਲੌਗ 'ਚ ਨੋਟ ਕਰਨੀ ਆ, ਉਹ ਕਿਸੇ ਦੇ ਲਈ ਕਿਤੇ ਜਾ ਰਹੇ ਨੇ, ਕਿਸੇ ਦੇ ਲਈ ਗਿਫਟ ਲੈ ਕੇ ਜਾਣਾ ਕਿਵੇਂ ਭੁੱਲ ਸਕਦੇ ਨੇ? ਤਾਂ ਜਿਹੜਾ ਹੈਗਾ ਗਿਫਟ ਲੈ ਕੇ ਨਹੀਂ ਗਈ ਕਿ ਗਿਫਟ ਜਾਂ ਦੇਣਾ ਨਹੀਂ ਚਾਹੁੰਦੀ ਸੀ। ਹੁਣ ਇਹ ਚੀਜ਼ ਆ ਆ ਮੈਂ ਕਲਿੱਪ ਐਡ ਕਰਦੀ ਆ, ਆ ਦੇਖਿਓ।
ਜਿਹੜਾ ਅਸੀਂ ਗਿਫਟ ਲਿਆ ਸੀ, ਉਹ ਘਰੇ ਹੀ ਭੁੱਲ ਗਏ, ਉਹ ਘਰੇ ਹੀ ਭੁੱਲ ਗਏ। ਤੁਹਾਡੇ ਤੁਹਾਡੇ ਸਾਹਮਣੇ ਅਸੀਂ ਕੱਲ ਇੰਨੇ ਚਾਅ ਨਾਲ ਫੋਟੋ ਲੈ ਕੇ ਆਏ ਸੀਗੇ ਸ਼੍ਰੀ ਰਾਮ ਜੀ ਦੀ, ਰਾਮ ਪਰਿਵਾਰ ਜੀ ਦੀ ਏਡੀ ਵੱਡੀ ਫੋਟੋ, ਉਹ ਪੈਕ ਵੀ ਕਰਾਈ, ਅਲਮਾਰੀ ਦੇ ਉੱਪਰ ਪਈ ਸੀਗੀ, ਉਹ ਘਰੇ ਹੀ ਭੁੱਲ ਗਏ।
ਉਹ ਵੀ ਮੈਂ ਉਹ ਵੀ ਫਾਇਦਾ ਦੇਖਦੀ ਤਾਂ ਕਰਕੇ।
ਹੁਣ ਅਸੀਂ ਕੀ ਕਰੀਏ?
ਕੀ ਕਰੀਏ ਦੱਸੋ?
ਇਹਨੇ।